ਬਿਰਥੀ ਕਦੇ ਨਾ ਹੋਵੇ ਜਨ ਕੀ ਅਰਦਾਸ, ਨਾਨਕ ਜੋਰ ਗੋਬਿੰਦ ਕਾ ਪੂਰਨ ਗੁਣ ਤਾਸ। ਜੈਸੇ ਸਰ ਸਰਤਾ ਸਕਲ ਮੈਂ ਸਮੁੰਦ ਬਡੋ ਮੇਰ ਮੈਂ ਸੁਮੇਰ ਬਡੋ ਜਗਤ ਬਖਾਨ ਹੈ। ਤਰਵਰ ਬਿਖੈ ਜੈਸੇ ਚੰਦਨ ਬਿਰਖ ਬਡੋ ਧਾਤ ਮੈਂ ਕਨਕ ਅਤ ਉੱਤਮ ਕੇ ਮਾਨ ਹੈ। ਪੰਖੀਆਂ ਮੈਂ ਹੰਸ ਮ੍ਰਿਗਰਾਜਨ ਮੈਂ ਸਾਰਦੂਲ ਰਾਗਨ ਮੈਂ ਸ੍ਰੀ ਰਾਗ ਪਾਰਸ ਪਖਾਨ ਹੈ। ਗਿਆਨਨ ਮੈਂ ਗਿਆਨ ਔਰ ਧਿਆਨਨ ਮੈਂ ਧਿਆਨ ਗੁਰ, ਸਕਲ ਧਰਮ ਮੈਂ ਗ੍ਰਹਿਸਤ ਪ੍ਰਧਾਨ ਹੈ। ਗ੍ਰਹਿਸਤ ਧਰਮ ਦੀ ਪ੍ਰਧਾਨਗੀ ਹੈ, ਗ੍ਰਹਿਸਤ ਧਰਮ ਨੂੰ ਵਡਿਆਇਆ ਹੈ। ਇਹ ਸਿੱਖ ਧਰਮ ਗ੍ਰਹਿਸਤੀਆਂ ਦਾ ਧਰਮ ਹੈ। ਜਲੰਧਰ ਦੇ ਕਪੂਰਥਲਾ ਰੋਡ ਦੇ ਉੱਤੇ ਇੱਕ ਕੁੱਪ ਮਜਾਰੀ ਨਗਰ ਵਸਦਾ ਏ, ਜਿਹਦਾ ਚੌਧਰੀ ਹੈ। 18ਵੀਂ ਸਦੀ ਦੀ ਆਪ ਦੇ ਨਾਲ ਜ਼ਿਕਰ ਕਰਨ ਜਾ ਰਹੇ ਹਾਂ। ਜਿਹੜਾ ਚੌਧਰੀ ਸ਼ਾਮਾ ਜਿਹਦਾ ਨਾਂ ਹੈ, ਪੰਜਾਂ ਪਿੰਡਾਂ ਦਾ ਚੌਧਰੀ ਹੈ। ਇਹਦੇ ਘਰ ਦੋ ਪੁੱਤਰ ਨੇ, ਕੁਲਵੰਤ ਰਾਏ ਤੇ ਬਲਵੰਤ ਰਾਏ। ਇਹਨਾਂ ਦੀ ਇੱਕ ਛੋਟੀ ਭੈਣ ਹੈ। ਪੁਰਾਣੇ ਸਮਿਆਂ ਦੇ ਵਿੱਚ ਬਜ਼ੁਰਗ ਸਾਹਿਬਾਨ ਵੀ ਬੈਠੇ ਨੇ, ਬੱਚੇ ਦੇ ਚਿੰਨ੍ਹ ਚੱਕਰ ਵੇਖ ਕਰਕੇ ਉਹਦੇ ਨਾਂ ਪੈ ਜਾਂਦੇ ਸੀ। ਕਿਸੇ ਬੱਚੇ ਦੀਆਂ ਅੱਖਾਂ ਜੇ ਬਿੱਲੀਆਂ ਤਾਂ ਨਾਂ ਬਿੱਲਾ ਪੈ ਜਾਣਾ, ਜੇ ਕਿਸੇ ਰੰਗ ਦਾ ਬਾਹਲਾ ਹੀ ਸੋਹਣਾ ਹੋਣਾ ਤਾਂ ਕਹਿਣਾ ਗੋਰਾ ਨਾਂ ਰੱਖ ਦਿਓ ਇਹਦਾ, ਜੇ ਕਿਤੇ ਰੰਗ ਦਾ ਸਾਵਲਾ ਹੋਣਾ, ਰੰਗ ਦਾ ਕਾਲਾ ਹੋਣਾ ਤਾਂ ਨਾਂ ਹੀ ਕਾਲਾ ਪੈ ਜਾਣਾ। ਇਹ ਬੱਚੀ ਬਹੁਤ ਸੁੰਦਰ ਸੀ ਤੇ ਨਾਂ ਇਹਦਾ ਰੱਖ ਦਿੱਤਾ ਸੁੰਦਰੀ। ਇਹ ਆਪਣੇ ਮਾਤਾ ਪਿਤਾ ਦੇ ਘਰ ਦੇ ਵਿੱਚ ਚੌਧਰੀ ਦੀ ਧੀ ਹੈ, ਪੜ੍ਹੀ ਲਿਖੀ ਬੱਚੀ ਹੈ, ਹਰ ਕੰਮ ਦੇ ਵਿੱਚ ਸੁਚੱਜੀ ਹੈ। ਇਹਨੇ ਐਜੂਕੇਸ਼ਨ ਵੀ ਹਾਸਲ ਕੀਤੀ, ਕਿਉਂਕਿ ਪੁਰਾਣੇ ਸਮਿਆਂ ਦੇ ਵਿੱਚ ਲੜਕੀਆਂ ਨੂੰ ਪੜ੍ਹਨ ਨਹੀਂ ਸੀ ਦਿੱਤਾ ਜਾਂਦਾ। ਪਰ ਜਿਹੜੇ ਰਾਜੇ ਮਹਾਰਾਜੇ ਜਾਂ ਲੈਂਡਲੋਰਡ ਬੰਦੇ ਸਨ, ਉਹਨਾਂ ਦੀਆਂ ਧੀਆਂ ਘਰ ਦੇ ਵਿੱਚ ਪੜ੍ਹਿਆ ਕਰਦੀਆਂ ਸਨ, ਹਰ ਤਰ੍ਹਾਂ ਦਾ ਹੁਨਰ ਉਹਨਾਂ ਕੋਲ ਹੁੰਦਾ ਸੀ। ਇਹ ਬੱਚੀ ਪੜ੍ਹੀ ਲਿਖੀ ਹੈ, ਰਾਜਨੀਤੀ ਸ਼ਾਸਤਰ ਵੀ ਪੜ੍ਹਿਆ ਇਹਨੇ, ਚਾਣਕਿਆ ਨੀਤੀ ਵੀ ਪੜ੍ਹੀ ਹੈ। ਇਹ ਜਵਾਨ ਹੋਈ, ਹਰ ਇੱਕ ਮਾਤਾ ਪਿਤਾ ਨੂੰ ਰੀਝ ਹੁੰਦੀ ਹੈ ਕਿ ਸਾਡੀ ਧੀ ਰਾਣੀ ਜਵਾਨ ਹੋ ਗਈ ਹੈ, ਸਾਡਾ ਪੁੱਤ ਜਵਾਨ ਹੋ ਗਿਆ, ਇਹਨੂੰ ਹੁਣ ਵਿਆਹੀਏ। ਹੁਣ ਇਸ ਪਿਤਾ ਦੀਆਂ ਤੇ ਮਾਤਾ ਦੀਆਂ ਸੱਧਰਾਂ ਨੂੰ ਬੂਰ ਪਿਆਏ। ਦੱਸ ਪਾਈ ਗਈ ਹੈ, ਕਪੂਰਥਲੇ ਦੇ ਰਹਿਣ ਵਾਲੇ ਭੀਮ ਚੰਦ ਨਾਂ ਦਾ ਲੜਕਾ ਕਾਫੀ ਰਈਸ ਸੀ, ਉਹਦੇ ਨਾਲ ਇਹਦੀ ਮੰਗਣੀ ਕਰ ਦਿੱਤੀ ਗਈ। ਇਹ ਧੀ ਰਾਣੀ ਦੇ ਵਿਆਹ ਦੇ ਦਿਨ ਮੁਕੱਰਰ ਕਰ ਲਏ ਗਏ। ਕੋਈ ਸ਼ਾਇਰ ਲਿਖਦਾ, ਕਹਿੰਦਾ, ਰਿਣੀ ਕੁਮਾਰੀ ਕੋ ਪਿਤਾ ਜੈ ਸਿਰ ਵੈਰੀ ਕੋਏ, ਇਨ ਤੀਨਨ ਕੇ ਨੈਣ ਮੈਂ ਨੀਂਦਰ ਕਭੀ ਨਾ ਹੋਏ। ਕਹਿੰਦੇ ਜਿਹਦੇ ਸਿਰ ਤੇ ਕਰਜ਼ੇ ਦੀਆਂ ਪੰਡਾਂ ਬੱਝੀਆਂ ਹੋਣ, ਨੀਂਦ ਉਹਨੂੰ ਨਹੀਂ ਆਉਂਦੀ। ਜਿਹਦੇ ਸਿਰ ਤੇ ਵੈਰੀ ਹਥਿਆਰ ਲੈ ਕੇ ਖੜਾ ਹੋਵੇ, ਨੀਂਦ ਉਹਨੂੰ ਵੀ ਨਹੀਂ ਆਉਂਦੀ। ਤੇ ਕਹਿੰਦੇ ਜਿਹਦੀ ਧੀ ਵਿਆਹੁਣ ਯੋਗ ਹੋ ਜਾਵੇ ਤੇ ਉਹਦੇ ਮਾਤਾ ਪਿਤਾ ਦੀ ਵੀ ਰਾਤਾਂ ਦੀ ਨੀਂਦ ਉੱਡ ਜਾਇਆ ਕਰਦੀ ਹੈ। ਇਹ ਸੁੰਦਰੀ ਵਿਆਹੁਣ ਯੋਗ ਹੋਈ, ਦੱਸ ਪਾਈ ਗਈ।
ਰਾਮ ਸਰੂਪ ਦਾ ਲੜਕਾ ਹੈ, ਕਪੂਰਥਲੇ ਦਾ ਰਈਸ ਹੈ ਰਾਮ ਸਰੂਪ, ਵਿਦਿਆਵਤੀ ਦਾ ਪੁੱਤਰ ਹੈ ਭੀਮ ਚੰਦ। ਇਹਦੇ ਨਾਲ ਇਹਦੀ ਮੰਗਣੀ ਹੋਈ, ਕੁੜਮਾਈ ਹੋਈ, ਵਿਆਹ ਦਾ ਦਿਨ ਮੁਕੱਰਰ ਕਰ ਲਏ ਗਏ। ਹੁਣ ਇਹ ਸੁੰਦਰੀ ਆਪਣੇ ਵੀਰੇ ਦੇ ਨਾਲ ਵਿਚਾਰਾਂ ਕਰਦੀ ਹੈ, ਬਲਵੰਤ ਰਾਏ ਨਾਲ। ਕਹਿੰਦੀ ਹੈ, ਵੀਰਾ, ਮੇਰੇ ਮਨ ਦੀਆਂ ਰੀਝਾਂ ਨੇ, ਤੂੰ ਪੂਰੀਆਂ ਕਰ। ਕਹਿੰਦਾ, ਭੈਣਾ, ਦੱਸ ਤੇਰੇ ਦਿਲ ਦੀ ਕੀ ਰੀਝ ਹੈ, ਮੈਂ ਤੇਰੀ ਹਰ ਇੱਕ ਰੀਝ ਪੂਰੀ ਕਰਾਂਗਾ। ਕਹਿੰਦੇ, ਵੀਰਿਆ, ਮੇਰੀ ਰੀਝ ਇਹ ਹੈ, ਜਦੋਂ ਕਿਤੇ ਮੈਂ ਡੋਲੀ ਵਿੱਚ ਬੈਠਾ ਨਾ, ਤੇ ਮੇਰਾ ਵੀਰਾ ਖੰਡੇ ਬਾਟੇ ਦਾ ਅੰਮ੍ਰਿਤ ਛਕ ਕੇ, ਦਮਾਲਾ ਸਜਾ ਕੇ, ਸ਼ਸਤਰ ਪਹਿਨ ਕੇ, ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਅੰਮ੍ਰਿਤ ਛਕ ਕੇ ਆਪਣੇ ਪਾਵਨ ਪਵਿੱਤਰ ਹੱਥਾਂ ਦੇ ਨਾਲ ਮੇਰੀ ਡੋਲੀ ਦੀ ਵਿਦਾਇਗੀ ਦੇਵੇ, ਮੇਰੀ ਇਹ ਹੀ ਰੀਝ ਹੈ। ਹੁਣ ਬਲਵੰਤ ਰਾਏ ਕਹਿੰਦਾ, ਭੈਣਾ, ਕੋਈ ਗੱਲ ਨਹੀਂ। ਇਹ ਜਦੋਂ ਵਿਚਾਰਾਂ ਕਰਦੇ ਸਨ, ਇਹਨਾਂ ਦਾ ਪਿਤਾ ਚੌਧਰੀ ਸ਼ਾਮਾ ਇਹ ਗੱਲਾਂ ਸੁਣੀਆਂ, ਇਹਨੇ ਆਪਣੇ ਪੁੱਤਰ ਦੀ ਬਾਂਹ ਫੜੀ ਹੈ, ਆਪਣੇ ਸਪੈਸ਼ਲ ਕਮਰੇ ਦੇ ਵਿੱਚ ਲਿਜਾ ਕੇ, ਜਿਵੇਂ ਉਸ ਵੇਲੇ 18ਵੀਂ ਸਦੀ ਦੇ ਸਿੱਖਾਂ ਤੇ ਹੋ ਰਹੇ ਜ਼ੁਲਮਾਂ ਦਾ ਨਸ਼ਰ ਕਰ ਰਿਹਾ ਹੈ, ਜਿਵੇਂ ਉਸ ਵੇਲੇ ਹੋ ਰਹੇ ਸਿੱਖਾਂ ਤੇ ਜ਼ੁਲਮ, ਜਿਵੇਂ ਪੱਤਾ ਪੱਤਾ ਸਿੰਘਾਂ ਦਾ ਵੈਰੀ ਹੈ, ਸਿੰਘਾਂ ਨੂੰ ਵੱਢ ਦਿੱਤਾ ਜਾਂਦਾ ਹੈ, ਸਿਰਾਂ ਦੇ ਮੁੱਲ ਪੈ ਗਏ ਨੇ, ਉਸ ਸਮੇਂ ਦੇ ਹਾਲਾਤਾਂ ਨੂੰ ਆਪਣੇ ਪੁੱਤਰ ਦੇ ਅੱਗੇ ਨਸ਼ਰ ਕਿਉਂ ਕਰਦਾ ਹੈ?
ਮੁਗਲਾਂ ਨੇ ਕਰਤਾ ਐਲਾਨ ਪੁੱਤਰਾ ਹੈ ਮੁਕਾਉਣਾ ਸਿੰਘਾਂ ਨੂੰ। ਮੁਗਲਾਂ ਨੇ ਕਰਤਾ ਐਲਾਨ ਪੁੱਤਰਾ ਹੈ ਮੁਕਾਉਣਾ ਸਿੰਘਾਂ ਨੂੰ। ਇੱਕ ਵਾਰੀ ਜਿਹੜਾ ਦੱਸ ਪਾਵੇ ਸਿੰਘ ਦੀ, ਉਹਨੂੰ ਸਨਮਾਨ ਦੇ। ਇੱਕ ਵਾਰੀ ਜਿਹੜਾ ਦੱਸ ਪਾਵੇ ਸਿੰਘ ਦੀ, ਓਏ ਉਹਨੂੰ ਸਨਮਾਨ ਦੇ।
ਟੁੱਕ ਪੇਸ਼ ਪੈ ਗਏ ਨੀ ਚੰਦਰ ਉਹ ਪੁੱਤਰ ਪਠਾਨ ਦੇ। ਪਿੰਡ ਪਿੰਡ ਪਿੱਟ ਢੋਲਾ ਜ਼ਾਲਮਾ ਹੈ ਭੁਲਾਉਣਾ ਸਿੰਘਾਂ ਨੂੰ। ਮੁਗਲਾਂ ਨੇ ਕਰਤਾ ਐਲਾਨ ਪੁੱਤਰਾ ਹੈ ਮੁਕਾਉਣਾ ਸਿੰਘਾਂ ਨੂੰ। ਮੁਗਲਾਂ ਨੇ ਕਰਤਾ ਐਲਾਨ ਪੁੱਤਰਾ ਹੈ ਮੁਕਾਉਣਾ ਸਿੰਘਾਂ ਨੂੰ। ਵੱਢ ਵੱਢ ਉਹ ਲਾਈ ਜਾਂਦੇ ਢੇਰੀਆਂ, ਨਾ ਜਰਾ ਵੀ ਸੋਚਦੇ। ਵੱਢ ਵੱਢ ਉਹ ਲਾਈ ਜਾਂਦੇ ਢੇਰੀਆਂ, ਉਹ ਨਾ ਜਰਾ ਵੀ ਸੋਚਦੇ। ਰਹਿਣ ਨਹੀਂ ਉਹ ਦੇਣਾ ਹੈ ਨਿਸ਼ਾਨ ਸਿੰਘਾਂ ਦਾ, ਉਹ ਇਹੀ ਗੱਲ ਲੋਚਦੇ।
ਪੰਗਾ ਇਹਨਾਂ ਦਾ ਸਾਡੇ ਨਾਲ, ਜਿਹੜਾ ਸਬਕ ਸਿਖਾਉਣਾ ਸਿੰਘਾਂ ਨੂੰ। ਮੁਗਲਾਂ ਨੇ ਕਰਤਾ ਐਲਾਨ ਪੁੱਤਰਾ ਹੈ ਮੁਕਾਉਣਾ ਸਿੰਘਾਂ ਨੂੰ।
ਮੁਗਲਾਂ ਨੇ ਕਰਤਾ ਐਲਾਨ ਪੁੱਤਰਾ ਹੈ ਮੁਕਾਉਣਾ ਸਿੰਘਾਂ ਨੂੰ। ਉਹ ਸਿੰਘਾਂ ਨੂੰ ਪਾਲਦੇ ਉਹ ਫਿਰਦੇ ਜੋ ਕੁੱਤੇ ਹਲਕਾਏ ਵਾਂਗਰਾਂ। ਸਿੰਘਾਂ ਨੂੰ ਪਾਲਦੇ ਉਹ ਫਿਰਦੇ ਜੋ ਕੁੱਤੇ ਹਲਕਾਏ ਵਾਂਗਰਾਂ। ਫੁੱਲੀਆਂ ਦੇ ਢੇਰੀ ਉੱਤੇ ਜਿਵੇਂ ਇਕੱਠੇ ਖੁਸ਼ੀ ਉਹ ਮਨਾਈ ਬਾਂਦਰਾਂ।
ਧਰਤੀ 'ਚ ਗੱਡ ਕਹਿੰਦੇ ਕੁੱਤਿਆਂ ਦੇ ਕੋਲੋਂ ਕਰਾਉਣਾ ਸਿੰਘਾਂ ਨੂੰ। ਮੁਗਲਾਂ ਨੇ ਕਰਤਾ ਐਲਾਨ ਪੁੱਤਰਾ ਹੈ ਮੁਕਾਉਣਾ ਸਿੰਘਾਂ ਨੂੰ।
ਮੁਗਲਾਂ ਨੇ ਕਰਤਾ ਐਲਾਨ ਪੁੱਤਰਾ ਹੈ ਮੁਕਾਉਣਾ ਸਿੰਘਾਂ ਨੂੰ। ਪੱਤਾ ਪੱਤਾ ਹੋ ਗਿਆ ਹੈ ਵੈਰੀ ਸਿੰਘਾਂ ਦਾ। ਉਹ ਪੱਤਾ ਪੱਤਾ ਹੋ ਗਿਆ ਹੈ ਵੈਰੀ ਸਿੰਘਾਂ ਦਾ ਉਹ ਸਾਰੇ ਸੰਸਾਰ ਤੇ। ਪੱਤਾ ਪੱਤਾ ਹੋ ਗਿਆ ਹੈ ਵੈਰੀ ਸਿੰਘਾਂ ਦਾ ਉਹ ਸਾਰੇ ਸੰਸਾਰ ਤੇ। ਸਿੱਖੀ ਨੂੰ ਲੋਕ ਕਰਨਾ ਗ੍ਰਹਿਣ ਛੋਟਿਆ ਹੋਵੇ ਨਾ ਅਖਤਿਆਰ ਤੇ।
ਧਰਤੀ 'ਚ ਗੱਡ ਕਹਿੰਦੇ ਕੁੱਤਿਆਂ ਦੇ ਕੋਲੋਂ ਕਰਾਉਣਾ ਸਿੰਘਾਂ ਨੂੰ। ਮੁਗਲਾਂ ਨੇ ਕਰਤਾ ਐਲਾਨ ਪੁੱਤਰਾ ਹੈ ਮੁਕਾਉਣਾ ਸਿੰਘਾਂ ਨੂੰ। ਮੁਗਲਾਂ ਨੇ ਕਰਤਾ ਐਲਾਨ ਪੁੱਤਰਾ ਹੈ ਮੁਕਾਉਣਾ ਸਿੰਘਾਂ ਨੂੰ।
ਉਹ ਸੂਲੀ ਉੱਤੇ ਚਾੜ੍ਹ ਦਿੰਦੇ ਮਾਰ ਜਿਹੜਾ ਰੋਟੀ ਵੀ ਛਕਾਉਂਦਾ ਸਿੰਘਾਂ ਨੂੰ। ਸੂਲੀ ਉੱਤੇ ਚਾੜ੍ਹ ਦਿੰਦੇ ਮਾਰ ਜਿਹੜਾ ਰੋਟੀ ਵੀ ਛਕਾਉਂਦਾ ਸਿੰਘਾਂ ਨੂੰ। ਬੰਦ ਕਰ ਦਿੰਦੇ ਨੇ ਜ਼ਬਾਨ ਉਹਦੀ ਜਿਹੜਾ ਵੀ ਬੁਲਾਉਂਦਾ ਸਿੰਘਾਂ ਨੂੰ।
ਭੁੱਖੇ ਤੇ ਪਿਆਸੇ ਰਹਿਣ ਵਾਸਤੇ ਨਾ ਲੰਗਰ ਹੱਥ ਆਉਣਾ ਸਿੰਘਾਂ ਨੂੰ। ਮੁਗਲਾਂ ਨੇ ਕਰਤਾ ਐਲਾਨ ਪੁੱਤਰਾ ਹੈ ਮੁਕਾਉਣਾ ਸਿੰਘਾਂ ਨੂੰ। ਮੁਗਲਾਂ ਨੇ ਕਰਤਾ ਐਲਾਨ ਪੁੱਤਰਾ ਹੈ ਮੁਕਾਉਣਾ ਸਿੰਘਾਂ ਨੂੰ।
ਮੰਨ ਮੇਰੀ ਗੱਲ ਚੁੱਪ ਬੈਠ ਜਾ ਕੇ ਲੈਣਾ ਸਿੱਖੀ ਧਾਰ ਕੇ। ਮੰਨ ਮੇਰੀ ਗੱਲ, ਚੁੱਪ ਕਰ ਬੈਠ ਜਾ ਕੇ ਲੈਣਾ ਸਿੱਖੀ ਧਾਰ ਕੇ। ਆਪ ਤਾਂ ਨਿਆਈ ਉੱਤੇ ਮਰੇਗਾ, ਜਾਵੇਂਗਾ ਸਾਨੂੰ ਵੀ ਤੂੰ ਮਾਰ ਕੇ।
ਖੋਲ ਕੇ ਸੁਣਾਈ ਗੱਲ ਸਿੱਧੂਆਂ ਨੇ ਕਿਵੇਂ ਕੀ ਡਰਾਉਣਾ ਸਿੰਘਾਂ ਨੂੰ। ਮੁਗਲਾਂ ਨੇ ਕਰਤਾ ਐਲਾਨ ਪੁੱਤਰਾ ਹੈ ਮਕਾਉਣਾ ਸਿੰਘਾਂ ਨੂੰ। ਮੁਗਲਾਂ ਨੇ ਕਰਤਾ ਐਲਾਨ ਪੁੱਤਰਾ ਹੈ ਮਕਾਉਣਾ ਸਿੰਘਾਂ ਨੂੰ।